ਜਾ ਇਹ ਦਾ ਜੋ ਦੇਖੋ ਜੀ ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਨੋਵ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਚ 92 ਨੰਬਰ ਐਫਆਈਆਰ ਐਕਸਟਰਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀ ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਫੜ ਲਿਆ ਸੀ ਯੋਧ ਵੀ ਯੋਧਾ ਦਾ ਛੋਟੇ ਪੁੱਤ ਦਾ ਕਹਨ ਵਾਲਾ ਸੀ ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ ਨਾ ਇਹ ਕਲਾਨੋਵ ਚ ਇੱਕ ਫਾਇਰਿੰਗ ਕੀਤੀ ਸੀ ਜੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡਟ ਸੀ ਸਾਡੇ ਕੋਲੇ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਹਨਾਂ ਨੂੰ ਟਰੈਕ ਵੀ ਕਰਦੇ ਸੀ ਬੜੇ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਫੋਟਾਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨਹੀਂ ਆਣਾ ਤੇ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕਾਬੰਦੀ ਪਲੇਸ ਕੀਤੀ ਹੋਈ ਸੀ ਤੇ ਇੱਥੇ ਨਾਕਾਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਜੇ ਪੁਲਿਸ ਪਾਟੀ ਦਿਖਾ ਰਹੀ ਦਿੱਤੀ ਸੀ ਕਿੰਨੇ ਪਰਸੈਂਟ ਦੇਖੋ ਇਹਦੇ ਚ ਬਾਕੀ ਸਾਰੀ ਇਸਟੇਸੀ ਅਸਟੇਨ ਕਰ ਰਹੇ ਹਾਂ ਐਜ਼ ਆਫ ਨਾਊ ਜਿਹੜਾ ਹੈਗਾ ਆ ਜਿਹੜਾ ਮੇਨ ਵਾਂਟਡ ਸੀ ਆ 92 ਨੰਬਰ ਦਾ ਐਫਆਈਆ ਜਿਹੜਾ ਹੈਗਾ ਇਹਦਾ ਨਾਮ ਵੀ ਮਸੀ ਹੈਗਾ ਆ ਆ ਵਿਲੇਜ ਅਟਾਰੀ ਹੈ ਗੁਮਨਕਲਾ ਦਾ ਰਹਿਣ ਵਾਲਾ ਹੈ ਐਂਡ ਇਹਦੇ ਤੋਂ ਇੱਕ ਵੈਪਨ ਵੀ ਗਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਗਾਮਦ ਹੋਈ ਹੈ ਬਾਕੀ ਅਸੀਂ ਪ੍ਰੋਸੀਡ ਕਰ ਰਹੇ ਹਾਂ ਕਿ ਇਹ ਕ੍ਰਿਮੀਨਲ ਰਿਕਾਰਡ ਹੈ ਤਾਂ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਊ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਤੀ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਲੀਸ 30 ਤੇ ਫਾਇਰ ਕੀਤਾ ਸੀ ਉਹ ਸਰ ਅਬੀ ਐਜ ਆਫ ਨਾਊ ਅਸੀਂ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਟੈਂਡ ਕਰਦੇ ਆ ਕਿੰਨੇ ਫਾਇਰ ਕੀਤੀ ਸੀ ਕੁਝ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਦਿਓ ਸਰ ਫਾਇਰ ਕਿੱਥੇ ਕਿੱਥੇ ਗਿਆ ਸੀ ਹਾਂ ਕਿੰਨੇ ਫਾਇਰ ਨਹੀਂ ਇਹ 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 ਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਵੱਜਿਆ ਸੀ ਪੁਲਿਸ ਵੱਲੋਂ ਤੇ ਕੋਈ ਲੱਗਣੀ ਤੇ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆਰੜ ਮਿਲ ਗਈ ਸੀ ਇਸ ਤਰ੍ਹਾਂ ਕੇ ਪੁਲਿਸ ਤਾਂ ਬਚਾਵਾ ਸੋ ਮੇਨ ਸਰ ਇਹ ਉਹਦੇ ਚੀ ਵਾਂਟਡ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕਿਸੇ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਅਜੀ ਮੈਡੀਕਲ ਅ ਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛ ਕਿਛ ਕਰਕੇ ਫਿਰ ਆਲੀ ਪਤਾ ਜਿੰਨ ਵਾਸਤੇ ਗੋਲੀ ਕਿੱਥੇ ਲੱਗੀ ਲੈਗ ਸ਼ਾਟ ਹੋਇਆ ਇਹਦੇ ਲੱਛ ਗੋਲੀ ਲੱਗੀ ਤਾਂ ਠੀਕ ਹੈ ਤਾਂ ਕਿ ਹਰ ਟਾਈਮ ਜਦੋਂ ਵੀ ਹੁੰਦਾ ਹੈ ਕੋਪਰ ਦੇ ਦੇਖੋ ਜੀ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ਡਿਫੈਂਸ ਚ ਫਾਇਰ ਕਰਦੀ ਹੈ ਜੇ ਇੰਪੈਲਸ ਡਿਫੈਂਸ ਚ ਵੀ ਬੜਾ ਇਹਦੇ ਚ ਹੈ ਕਿ ਉਹਨਾਂ ਨੂੰ ਮਿਨਿਮਮ ਜਿਹੜਾ ਹੈਗਾ ਜਿਹੜਾ ਹੈਗਾ ਸੇਫਟੀ ਸਾਰੀ ਸੇਫਟੀ ਨੂੰ ਧਿਆਨ ਚ ਰੱਖ ਕੇ ਫਾਇਰ ਕਰਨਾ ਹੁੰਦਾ ਹੈ ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਹਮੇਸ਼ਾ ਕਰਦੇ ਹੈਗੇ ਜੀ ਅਸੀਂ ਇਹਦੇ ਚ ਬੜਾ ਹੀ ਪ੍ਰੈਕਾਸ਼ਨ ਵਰਤਦੇ ਹਾਂ